ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਸੂਰਾ ਸੋ ਪਛਾਣੀਏ, ਸੂਰਾ ਸੋ ਪਛਾਣੀਏ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਕਦੀ ਨਾ ਛਾਡੇ ਖੇਤ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਗੁਰੂ ਤੇਗ ਬਹਾਦਰ ਨੂੰ, ਜਿਹੜੇ ਦੇਸ਼ ਕੌਮ ਲਈ ਲੜ ਗਏ। ਪ੍ਰਣਾਮ ਗੁਰੂ ਤੇਗ ਬਹਾਦਰ ਨੂੰ, ਜਿਹੜੇ ਦੇਸ਼ ਕੌਮ ਲਈ ਲੜ ਗਏ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਸੂਰਾ ਸੋ ਪਛਾਣੀਏ, ਸੂਰਾ ਸੋ ਪਛਾਣੀਏ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਕਦੀ ਨਾ ਛਾਡੇ ਖੇਤ। ਸੂਰਾ ਸੋ ਪਛਾਣੀਏ, ਜੋ ਲੜੇ ਦੀਨ ਕੇ ਹੇਤ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਸ਼ਹੀਦਾਂ ਨੂੰ ਜੀ, ਜਿਹੜੇ ਦੇਸ਼ ਕੌਮ ਲਈ ਲੜਦੇ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੇ ਇਸ ਕੌਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ, ਆਪਣਾ ਸਰਬੰਸ ਵਾਰਿਆ, ਆਪਣਾ ਪਰਿਵਾਰ ਵਾਰ ਤੇ। ਪ੍ਰਣਾਮ ਉਸ ਸ਼ਹੀਦਾਂ ਨੂੰ, ਜਿਹੜੇ ਦੇਸ਼ ਕੌਮ ਲਈ ਲੜਦੇ। ਸਾਧ ਸੰਗਤ ਜੀ, ਸਾਡੀਆਂ ਵੀ ਬੇਨਤੀਆਂ ਹੈ, ਆਪ ਗੁਰੂ ਵਾਲੇ ਬਣੋ, ਖੰਡੇ ਬਾਟੇ ਦੀ ਪੌਲ ਛਕੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਾਮ ਬਾਣੀ ਨਾਲ ਜੁੜੋ, ਨਸ਼ੇ ਛੱਡੋ, ਦੇਸ਼ ਕੌਮ ਵਾਸਤੇ ਕੁਰਬਾਨੀਆਂ ਕਰੋ, ਦੇਸ਼ ਕੌਮ ਵਾਸਤੇ ਆਪਣਾ ਭਲੇ ਦਾ ਕੰਮ ਕਰੋ।